ਹੱਥ ਬੰਨ ਬੰਦਨਾ ਮੇਰੀ ਇੱਕੋ ਪੁਰਖ ਅਕਾਲ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਪੁਰਖ ਅਕਾਲ ਨੂੰ। ਜਿਨੇ ਕੀਤਾ ਕੁਲ ਚੁਰਾਸੀ ਦਾ ਪਸਾਰਾ, ਜਿਨੇ ਕੀਤਾ ਕੁਲ ਚੁਰਾਸੀ ਦਾ ਪਸਾਰਾ। ਤਾਰਾ ਕੰਡ ਤੰਦੂਏ ਦੀਆਂ ਹਾਥੀ ਰਖਿਆ ਸਾਗਰ ਚੋਂ, ਜੀ ਸਾਗਰ ਚੋਂ, ਜੀ ਸਾਗਰ ਚੋਂ। ਜਿਨੇ ਧਰੂ ਭਗਤ ਦਾ ਕੀਤਾ ਪਾਰ ਉਤਾਰਾ, ਜਿਨੇ ਧਰੂ ਭਗਤ ਦਾ ਕੀਤਾ ਪਾਰ ਉਤਾਰਾ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਖਾਤਰ ਦੁਖੀਆਂ ਦੀ ਅਵਤਾਰ ਜਿਨ੍ਹਾਂ ਨੇ ਤਾਰੇ, ਖਾਤਰ ਦੁਖੀਆਂ ਦੀ ਅਵਤਾਰ ਜਿਨ੍ਹਾਂ ਨੇ ਤਾਰੇ। ਖਾਤਰ ਦੁਖੀਆਂ ਦੀ ਗੁਰ ਚੱਕੀ ਪੀਠੀ ਬਾਬਰ ਦੀ, ਜੀ ਬਾਬਰ ਦੀ, ਜੀ ਬਾਬਰ ਦੀ। ਭੁੱਖੇ ਸਾਧ ਛੁਡਾਲੇ ਜਿਸ ਨੇ ਹੀ ਸਾਰੇ, ਭੁੱਖੇ ਸਾਧ ਛੁਡਾਲੇ ਜਿਸ ਨੇ ਹੀ ਸਾਰੇ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਦਾਰੂ ਵੰਡਦਾ ਫਿਰਦਾ ਘਰ ਘਰ ਜਾ ਕੇ ਦੁਖੀਆਂ ਦੇ, ਦਾਰੂ ਵੰਡਦਾ ਫਿਰਦਾ ਘਰ ਘਰ ਜਾ ਕੇ ਦੁਖੀਆਂ ਦੇ। ਰੋਗੀ ਰਾਜੀ ਕਰਦਾ ਕਈ ਭਗਤਾਂ ਦੇ ਮਾਰੇ, ਰੋਗੀ ਰਾਜੀ ਕਰਦਾ ਕਈ ਭਗਤਾਂ ਦੇ ਮਾਰੇ। ਪੀਰ ਬਹਾਵਲ ਕੀਤਾ ਰਾਜੀ ਵਿੱਚ ਬਗਦਾਦ ਦੇ, ਬਗਦਾਦ ਦੇ, ਬਗਦਾਦ ਦੇ। ਜੀਵਨ ਕਾਜੀ ਨੇ ਸੀ ਟੰਗੋਂ ਪਕੜ ਘਸੀਟਿਆ, ਜੀਵਨ ਕਾਜੀ ਨੇ ਸੀ ਟੰਗੋਂ ਪਕੜ ਘਸੀਟਿਆ। ਮੱਕਾ ਘੁੰਮਿਆ ਉਹਦੇ ਚਰਨਾਂ ਦੇ ਦੁਆਲੇ, ਮੱਕਾ ਘੁੰਮ ਗਿਆ ਉਹਦੇ ਚਰਨਾਂ ਦੇ ਦੁਆਲੇ। ਇੱਕ ਪਲ ਵਿੱਚ ਜਾ ਕੇ ਪਹੁੰਚਾ ਵਲੀ ਕੰਧਾਰੀ ਕੋ, ਕੰਧਾਰੀ ਕੋ, ਕੰਧਾਰੀ ਕੋ। ਪਾਣੀ ਖਿੱਚ ਲਿਆ ਬਸ ਬੈਠਾ ਰਿਹਾ ਕਿਨਾਰੇ, ਪਾਣੀ ਖਿੱਚ ਲਿਆ ਬਸ ਬੈਠਾ ਰਿਹਾ ਕਿਨਾਰੇ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ।